ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਇਹ ਆਪਾਂ ਲੈ ਕੇ ਆਏ ਪਿਓਰ ਪਸ਼ਮੀਨੇ ਦੀ। ਪਸ਼ਮੀਨੇ ਦੀ ਵੀਡੀਓ ਹੋਊਗੀ। ਇਹ ਆਪਾਂ ਡਿਜ਼ਾਈਨ ਹੈਗਾ ਜਿਹੜਾ ਰਿਪੀਟ 'ਚ ਲੈ ਕੇ ਆਏ ਆਂਗੇ ਤੁਹਾਡੇ ਲਈ। ਇਹ ਆਪਾਂ ਪਹਿਲਾਂ ਵੀਡੀਓ ਲਾਈ ਸੀ ਕਈ ਦਿਨ ਪਹਿਲਾਂ, ਉਸ ਦਿਨ ਆਪਣਾ ਇਹਦੇ ਵਿੱਚ ਲਾਏ ਸੀਗੇ ਆਪਾਂ ਨੇ ਚਾਰ ਕਲਰ। ਚਾਰ ਕਲਰ ਜਿਹੜੇ ਸੀਗੇ ਉਹ ਆਪਣੇ ਸਾਰੇ ਸੋਲਡ ਆਊਟ ਹੋ ਗਏ ਸੀਗੇ, ਪਰ ਕਈ ਭੈਣਾਂ ਦੇ ਆਰਡਰ ਸੀਗੇ ਜਿਹੜੇ ਆਪਣੇ ਕੋਲੇ ਰਹਿ ਗਏ ਸੀਗੇ, ਜਿਨ੍ਹਾਂ ਦੀ ਰਿਕੁਆਇਰਮੈਂਟ ਸੀਗੀ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀਗੇ ਇਹ ਸੂਟ, ਉਹਨਾਂ ਲਈ ਅੱਜ ਆਪਾਂ ਇਹ ਦੁਬਾਰਾ ਤੋਂ ਲੈ ਕੇ ਆਏ ਹੈਗੇ ਸੂਟ। ਆਪਾਂ ਤੁਹਾਨੂੰ ਸਾਰੇ ਕਲਰ ਦਿਖਾਵਾਂਗੇ, ਸ਼ੋਅ ਕਰਾਂਗੇ। ਪਹਿਲਾਂ ਆਪਾਂ ਜਿਹੜੇ ਨਿਊ ਕਲਰ ਆਏ ਨੇ ਇਹਦੇ ਵਿੱਚ, ਉਹੀ ਸ਼ੋਅ ਕਰਾਂਗੇ ਆਪਾਂ ਤੁਹਾਨੂੰ। ਪਹਿਲਾ ਕਲਰ ਹੈਗਾ ਆਪਣੇ ਕੋਲੇ ਪਰਪਲ। ਪਰਪਲ ਜੇ ਜਾਮਨੀ ਜਿਹੇ ਰੰਗ ਦਾ ਸੂਟ ਹੈਗਾ ਇਹ। ਤੁਹਾਨੂੰ ਡਿਜ਼ਾਈਨਿੰਗ ਆ ਜਿਹੜੀ ਆਪਾਂ ਫੁੱਲ ਖੋਲ੍ਹ ਕੇ ਦਿਖਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਦੇ ਆਰਡਰ ਰਹਿ ਗਏ ਸੀਗੇ, ਤੁਸੀਂ ਕਲਰ ਡਿਜ਼ਾਈਨਿੰਗ ਦੇਖ ਕੇ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਕੈਸ਼ ਔਨ ਡਿਲੀਵਰੀ ਨੂੰ ਕੋਈ ਵੀ ਭੈਣ ਫੋਨ ਨਾ ਕਰਿਓ, ਸਿਰਫ ਔਨਲਾਈਨ ਪੇਮੈਂਟ ਨੂੰ ਫੋਨ ਕਰਿਓ। ਪਹਿਲੀ ਡਿਜ਼ਾਈਨਿੰਗ ਆਪਾਂ ਤੁਹਾਨੂੰ ਸੂਟਾਂ ਦੀ ਦਿਖਾਉਂਦੇ ਆਂਗੇ। ਸੂਟ ਪਸੰਦ ਆਏ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਪਹਿਲਾ ਜਿਹੜਾ ਕਲਰ ਹੈਗਾ ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੂਟ ਰਹਿਣ ਵਾਲੇ ਨੇ ਪਿਓਰ ਪਸ਼ਮੀਨੇ ਦੇ, ਏਕੇ ਟੈਕਸ ਦੇ, ਸਾਰੀ ਕੰਨੀ ਮਿਲੂਗੀ ਤੁਹਾਨੂੰ। ਬ੍ਰਾਂਡ ਦੇ ਸੂਟ ਹੋਣਗੇ, ਨਾਨ ਬ੍ਰਾਂਡ ਕੋਈ ਨਹੀਂ ਹੋਣਾ ਹੈਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆ ਇਹਦਾ ਫਰੰਟ ਬਣਿਆ ਹੋਇਆ ਹੈਗਾ ਸੂਟ ਦਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਜਾਮਨੀ ਜਿਹੇ ਰੰਗ ਦਾ ਇਹ ਸੂਟ ਆ, ਪਰਪਲ ਜਿਹੇ ਕਲਰ ਦਾ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਫਲਾਵਰ ਜਿਹੜੇ ਆਉਣੇ ਨੇ ਘੇਰੇ ਤੇ ਆਉਣੇ ਨੇ ਇਹ ਵਾਲੇ। ਬਹੁਤ ਜ਼ਿਆਦਾ ਬਰੀਕੀ ਦਾ ਕੰਮ ਕੀਤਾ ਹੋਇਆ ਹੈਗਾ ਇਹਦੇ ਤੇ ਸੂਟਾਂ ਤੇ। ਇਹਦੇ ਬਾਹਾਂ ਤੇ ਵਰਕ ਨਹੀਂ ਹੈਗਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਜਿੰਨਾ ਕੰਮ ਕੀਤਾ ਹੋਇਆ ਉਨਾ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ। ਆ ਇਹਦਾ ਘੇਰੇ ਤੇ ਵਰਕ ਆ। ਆਹ ਵਾਲਾ ਜਿਹੜਾ ਫਲਾਵਰ ਆਉਣਾ ਗਾ ਇਹਦੀ ਨੈਕ ਦੀ ਸਾਈਡ ਤੇ ਆਉਣਾ ਗਾ, ਦੇਖ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਖੁਦ ਚੈੱਕ ਕਰੋ। ਸਾਰੀ ਕੰਨੀ ਮਿਲੂਗੀ ਤੁਹਾਨੂੰ ਏਕੇ ਟੈਕਸ ਦੀ। ਬ੍ਰਾਂਡ ਦੇ ਸੂਟ ਨੇ, ਨਾਨ ਬ੍ਰਾਂਡ ਕੋਈ ਨਹੀਂ ਹੈਗਾ। ਬਹੁਤ ਜ਼ਿਆਦਾ ਸੋਹਣਾ ਸੌਫਟ ਪਸ਼ਮੀਨਾ ਗਾ। ਆਹ ਵਾਲਾ ਰਹਿਣ ਵਾਲਾ ਗਾ ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਜੇ ਮਾੜਾ ਮੋਟਾ ਕਲਰ ਇੱਧਰ ਉੱਧਰ ਹੋਊਗਾ ਤਾਂ ਕੁਛ ਕਹਿ ਨਹੀਂ ਸਕਦੇ ਹੈਗੇ, ਬਟ ਇਹ ਜਾਮਨੀ ਰੰਗ ਦਾ ਸੂਟ ਹੈਗਾ, ਪਰਪਲ ਕਲਰ ਦਾ ਗਾ। ਜਿੱਦਾਂ ਦਾ ਮੈਂ ਵੀਅਰ ਕੀਤਾ ਹੋਇਆ ਸੂਟ, ਉਹ ਤੁਹਾਨੂੰ ਪ੍ਰੋਪਰ ਰੰਗ ਦਿਖ ਰਿਹਾ ਹੈਗਾ, ਉਹ ਵਾਲਾ ਕਲਰ ਹੈਗਾ ਇਹਦਾ ਸੇਮ। ਪਿੰਕ ਕਲਰ ਦਾ ਕੰਟਰਾਸਟ ਹੈਗਾ ਇਹਦੇ ਨਾਲ ਕਲਰ ਕੰਬੀਨੇਸ਼ਨ ਦੁਪੱਟੇ ਦੇ ਵਿੱਚ ਚੈੱਕ ਕਰ ਸਕਦੇ ਹੋ। ਵਰਕ ਦੇ ਨਾਲ ਦਾ ਦੁਪੱਟਾ ਤਿਆਰ ਕੀਤਾ ਹੋਇਆ ਹੈਗਾ। ਇਹ ਸੀ ਆਪਣੇ ਕੋਲੇ ਫਸਟ ਕਲਰ।
ਸੈਕੰਡ ਕਲਰ ਆਪਣੇ ਕੋਲੇ ਹੈਗਾ ਗਾ ਗ੍ਰੇ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਸੇਮ ਰਹਿਣ ਵਾਲੀ, ਇਸ ਲਈ ਆਪਾਂ ਸਾਰੇ ਸੂਟ ਖੋਲ੍ਹ ਕੇ ਨਹੀਂ ਦਿਖਾਉਂਦੇ। ਆਪਾਂ ਸਿਰਫ ਤੁਹਾਨੂੰ ਡਿਜ਼ਾਈਨ ਹੀ ਦਿਖਾਵਾਂਗੇ, ਕਲਰ ਹੀ ਦਿਖਾਵਾਂਗੇ ਵੀ ਕਿੱਦਾਂ ਦੇ ਕਲਰ ਨੇ ਤੇ ਦੁਪੱਟਾ ਦਿਖਾਵਾਂਗੇ, ਕਿਉਂਕਿ ਦੁਪੱਟਿਆਂ ਦੇ ਡਿਜ਼ਾਈਨ ਰੰਗ ਤੁਹਾਨੂੰ ਪਤਾ ਲੱਗ ਜੂਗਾ। ਵਰਕ ਦਾ ਡਿਜ਼ਾਈਨ ਆਪਾਂ ਇੱਕ ਤੁਹਾਨੂੰ ਸ਼ੋਅ ਕਰਤਾ। ਇਹ ਸੀਗਾ ਗ੍ਰੇ ਦੇ ਨਾਲ ਦਾ ਦੁਪੱਟਾ, ਗ੍ਰੇ ਤੇ ਪਿੰਕ ਦਾ ਕਲਰ ਕੰਬੀਨੇਸ਼ਨ। ਦੁਪੱਟੇ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਖੁੱਲ੍ਹੇ ਡੁੱਲੇ ਦੁਪੱਟੇ ਨੇ। ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ ਰਹਿਣ ਵਾਲੇ ਨੇ। ਦੇਖ ਸਕਦੇ ਹੋਗੇ ਵਿੱਚ ਡਿਜ਼ਾਈਨਿੰਗ ਤੁਸੀਂ ਦੁਪੱਟਿਆਂ ਦੀ ਵੀ ਕਿੱਦਾਂ ਦੇ ਦੁਪੱਟੇ ਨੇ। ਗ੍ਰੇ ਕਲਰ ਦਾ ਸੂਟ ਹੈਗਾ। ਇਹ ਸੀ ਆਪਣੇ ਕੋਲੇ ਸੈਕੰਡ ਕਲਰ। ਥਰਡ ਕਲਰ ਜਿਹੜਾ ਆਪਣੇ ਕੋਲੇ ਆ ਗਿਆ ਡੀਜ਼ਲ। ਡੀਜ਼ਲ ਵੀ ਕਹਿ ਸਕਦੇ ਹਾਂ ਆਪਾਂ, ਮੋਰ ਪੰਖੀਆ ਵੀ ਕਹਿ ਸਕਦੇ ਹਾਂ। ਇਹਨੂੰ ਫਰੋਜੀ ਨਾਲ ਹਾਈਲਾਈਟ ਕੀਤਾ ਹੋਇਆ ਕਲਰ ਕੰਬੀਨੇਸ਼ਨ ਇਹਦਾ, ਡਿਜ਼ਾਈਨਿੰਗ ਤਿਆਰ ਕੀਤੀ ਹੋਈ ਆ ਫਰੋਜੀ ਨਾਲ, ਦੇਖ ਸਕਦੇ ਹੋਗੇ। ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਆ ਫਰੋਜੀ ਨਾਲ ਇਹਦੀ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਇਹਦਾ। ਦੁਪੱਟੇ ਨਾਲ ਸੂਟ ਦੀ ਇੱਕ ਵੱਖਰੀ ਜਿਹੀ ਲੁੱਕ ਆਉਂਦੀ ਹੈਗੀ। ਦੁਪੱਟੇ ਨਾਲ ਹੀ ਸੂਟ ਹੁੰਦਾ ਗਾ, ਜੇ ਆਪਣਾ ਦੁਪੱਟਾ ਵਧੀਆ ਹੋਊਗਾ, ਸੂਟ ਆਪਣਾ ਚਾਹੇ ਸਿੰਪਲ ਹੀ ਹੋਵੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਉਹ 1600 ਰਹਿਣ ਵਾਲਾ ਗਾ। ਜੇ ਤੁਸੀਂ ਔਨਲਾਈਨ ਸੂਟ ਆਰਡਰ ਕਰਦੇ ਹੋ ਤਾਂ 1600 ਇਹਨਾਂ ਦਾ ਸੂਟਾਂ ਦਾ ਰੇਟ। ਜੇ ਤੁਸੀਂ ਆਫਲਾਈਨ ਲੈਣਾ ਤਾਂ ਤੁਹਾਨੂੰ 1500 ਦਾ ਪੈਣਾ ਗਾ। ਆਫਲਾਈਨ ਸੂਟ ਤੁਹਾਨੂੰ 1500 ਦਾ ਹੀ ਪੈਣਾ। ਕੋਈ ਵੀ ਮੇਰੀ ਭੈਣ ਨਹੀਂ ਪਿੰਡ ਹੈਗੀ ਹੈਗੀ ਰਿਕੁਆਇਰਮੈਂਟ ਮੇਰੇ ਕੋਲੋਂ ਆਫਲਾਈਨ ਲੈਣ ਦੀ, ਤਾਂ ਤੁਹਾਨੂੰ ਸੂਟ 1500 ਦਾ ਹੀ ਲੱਗੂਗਾ। ਪਲੀਜ਼ ਰਿਕੁਐਸਟ ਆ ਗਈ, ਕਿਉਂਕਿ ਇਹਨਾਂ 'ਚੋਂ ਆਪਣਾ ਬਹੁਤ ਜ਼ਿਆਦਾ ਘੱਟ ਮਾਰਜਨ ਆ। ਅਗਲਾ ਕਲਰ ਆ ਗਿਆ ਆਪਣੇ ਕੋਲੇ ਬਲੈਕ। ਬਲੈਕ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਦੁਪੱਟਾ ਇਹਦਾ ਆਪਾਂ ਤੁਹਾਨੂੰ ਸ਼ੋਅ ਕਰ ਦਿਆਂਗੇ ਕਿੱਦਾਂ ਦਾ ਗਾ। ਦੁਪੱਟਿਆਂ ਨੂੰ ਦੇਖ ਕੇ ਅੱਜ ਵਾਲੇ ਸੂਟਾਂ ਦੀ ਨਾ ਰੂਹ ਖੁਸ਼ ਹੁੰਦੀ ਹੈ, ਇੰਨੇ ਜ਼ਿਆਦਾ ਸੋਹਣੇ ਦੁਪੱਟੇ ਨੇ। ਦੇਖ ਸਕਦੇ ਹੋ ਤੁਸੀਂ ਬਲੈਕ ਦਾ ਤੇ ਪਿੰਕ ਦਾ ਕਲਰ ਕੰਬੀਨੇਸ਼ਨ ਦੁਪੱਟੇ ਦਾ। ਅਗਲਾ ਕਲਰ ਆ ਗਿਆ ਆਪਣੇ ਕੋਲੇ ਮਹਿਰੂਨ। ਪਿਛਲਾ ਜਿਹੜਾ ਆਪਾਂ ਪਹਿਲਾਂ ਸੂਟ ਸੇਲ ਕੀਤੇ ਨੇ, ਉਹਦੇ ਵਿੱਚ ਬਲੈਕ ਤੇ ਮਹਿਰੂਨ ਦੀ ਆਪਣੇ ਕੋਲੇ ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਰਹੀ ਹੈਗੀ। ਕਈ ਭੈਣਾਂ ਦੇ ਮੈਸੇਜ ਆਏ ਸੀਗੇ ਬਲੈਕ ਤੇ ਮਹਿਰੂਨ ਜਿਹੜੀਆਂ ਰਹਿ ਗਈਆਂ ਸੀਗੀਆਂ, ਉਹ ਆ ਵੀਡੀਓ ਦੇਖ ਕੇ ਆਪਣੇ ਕਲਰ ਸਿਲੈਕਟ ਕਰਕੇ ਆਰਡਰ ਡਨ ਕਰ ਸਕਦੀਆਂ ਨੇ ਤੇ ਮੈਨੂੰ WhatsApp 'ਤੇ ਮੈਸੇਜ ਕਰਕੇ ਦੱਸ ਸਕਦੇ ਹੋ ਤੁਸੀਂ। ਆਪਣਾ ਨੰਬਰ ਸਕਰੀਨ 'ਤੇ ਲਾਇਆ ਹੋਊਗਾ। ਇਹ ਸੀ ਮਹਿਰੂਨ ਕਲਰ, ਸੇਮ ਡਿਜ਼ਾਈਨ ਦਾ ਦੁਪੱਟਾ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਖੋਲ੍ਹ ਕੇ ਦਿਖਾਤੇ ਨੇ। ਅਗਲਾ ਲਾਸਟ ਕਲਰ ਆਪਣੇ ਕੋਲੇ ਰਹਿ ਗਿਆ ਹੈਗਾ ਬਾਟਲ ਗ੍ਰੀਨ। ਬਾਟਲ ਗ੍ਰੀਨ ਕਲਰ ਦਾ ਸੂਟ ਆ ਇਹ ਵਾਲਾ। ਡਿਜ਼ਾਈਨਿੰਗ ਚੈੱਕ ਕਰੋ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ ਮਸਟਰਡ ਦਾ ਤੇ ਬਾਟਲ ਗ੍ਰੀਨ ਦਾ ਕਲਰ ਕੰਬੀਨੇਸ਼ਨ। ਦੁਪੱਟਿਆਂ ਦੀ ਮਸਲੀਨ ਦੇ ਦੁਪੱਟੇ ਨੇ, ਦੁਪੱਟਿਆਂ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ। ਲੈਂਥ ਪੰਨਾ ਤੁਹਾਨੂੰ ਪੂਰਾ ਮਿਲਣਾ ਗਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਧੰਨਵਾਦ।